ਮੈਂ ਜਸਪਾਲ ਸਿੰਘ ਅੱਜ ਵੀ ਸੈਂਟਰ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸੀਡੀਪੀਸਿੰਗ ਪੁੱਲਰ ਉਹਨਾਂ ਦੀਆਂ ਸਾਨੂੰ ਹਦਾਇਤਾਂ ਨੇ ਕਿ ਇਹ ਜਿਹੜੀ ਕੋਨੀ ਡੋਰ ਹੈ ਚਾਈਨਸ ਸਟੋਰ ਇਹਦਾ ਕਾਰਵਾ ਕੀਤਾ ਜਾਵੇ ਜਿਹਦੇ ਵਿਆਪਤੇ ਅਸੀਂ ਬਹੁਤ ਵੱਡੇ ਪੱਧਰ ਤੇ ਜਾਇ ਅਭਿਆਨ ਚਲਾਇਆ ਆਇਆ ਹੈ ਜਿਹਦੇ ਤਹਿਤ ਅਸੀਂ ਆਪਣੀ ਸਾਉਂਡਿੰਗ ਦੇ ਵਿੱਚ ਮੇਰੀ ਸਾਉਂਡਿੰਗ ਦੇ ਵਿੱਚ ਚਾਰ ਥਾਣੇ ਪੈਂਦੇ ਨੇ ਜੀ اسلامਾਬਾਦ ਗੇਟ ਦੀਮਾ ਡੀ ਡਿਵੀਜ਼ਨ ਦੇ ਕਰਵਾ ਲਈ ਇਹਨਾਂ ਚਾਰਾਂ ਥਾਣੇ ਦੇ ਵਿੱਚ ਹੁਣ ਤੱਕ ਅਸੀਂ ਲਗ ਲਗ ਕਾਰਮੇ ਦਰਜ ਕਰਕੇ 1000 ਦੇ ਕਰੀਬ ਅਸੀਂ ਜਿਹੜੇ ਚਾਈਨਸ ਸਟੋਰ ਦੇ ਘਟੂਆ ਬਰਾਮਦ ਕਰ ਚੁੱਕੇ ਹਾਂ ਖਲੇ ਗੇਟ ਕੀ ਮਾਦੇ ਵਿੱਚ ਅਸੀਂ 7 ਪਰਚੇ ਦਰਜ ਕਰਕੇ ਤੇ 550 ਤੋਂ ਉਪਰ ਇਹ ਜਿਹੜਾ ਘਟੂ ਬਰਾਮਦ ਕੀਤਾ ਹੈ ਤੇ ਮੇਰੀ ਲੋਕਾਂ ਕੇ ਅਪੀਲ ਹੈ ਕਿ ਇਸ ਚਾਈਨਾ ਡੋਰ ਤੋਂ ਜਿਹੜਾ ਤੌਬਾ ਕੀਤੀ ਜਾਵੇ ਤਾਂ ਆਪਾਂ ਜਿਹੜਾ ਲੋਹੜੀ ਦਾ ਤਿਹਾਰਾ ਹੈ ਇੱਥੇ ਤੁਸੀਂ ਆਪਣੇ ਛੌਂਕ ਪੂਰੇ ਕਰੋ ਗੁੱਡੀ ਹਟਾਓ ਲੇਕਿਨ ਜਿਹੜੀ ਰਵਾਇਤੀ ਡੋਰ ਹੈ ਉਹਨੂੰ ਇਸਤੇਮਾਲ ਕਰੋ ਚਾਈਨਸ ਡੋਰ ਨੂੰ ਇਸਤੇਮਾਲ ਨਾ ਕਰੋ ਜਿਹੜੀ ਲੋਕਾਂ ਦੀ ਜਾਨ ਦਾ ਖਤਰਾ ਬਣਦੀ ਆ ਇਹਦੇ ਵਿੱਚ ਅਸੀਂ ਅੱਗੇ ਚੱਲ ਕੇ ਇੱਕ ਹੋਰ ਬਿਆਨ ਪਿਛਲੇ ਦਿਨੋਂ ਸ਼ੁਰੂ ਕੀਤਾ ਆਇਆ ਅਸੀਂ ਡੇਲੀ ਬੇਸਿਸ ਤੇ ਡਰੋਨ ਦੀ ਸਹਾਦਤ ਨਾਲ ਲੋਕਾਂ ਦੇ ਘਰਾਂ ਦੀਆਂ ਛੱਤਾਂ ਦੇ ਉੱਤੇ ਜਾ ਕੇ ਛਿਹਰੇ ਬੱਚੇ ਜਾਂ ਨੌਜਵਾਨ ਚਾਈਨੀਸ ਸਟੋਰ ਦੇ ਨਾਲ ਗੱਡੀ ਡਾਉਂਦੇ ਨੇ ਉਹਨਾਂ ਨੂੰ ਕੈਮਰੇਜ ਕੈਦ ਕੀਤਾ ਜਾਂਦਾ ਹੈ ਉਸ ਤੋਂ ਬਾਅਦ ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਰੋਡ ਉੱਪਰ ਕਰਕੇ ਥਾਣੇ ਬੁਲਾਇਆ ਜਾਂਦਾ ਹੈ ਰੋਡ ਉੱਪਰ ਕਰਕੇ ਤਿੰਦਾਲ ਹੀ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਦੇ ਸਾਹਮਣੇ ਕਰਕੇ ਤੇ ਉਹਨਾਂ ਨੂੰ ਤੋਬਾ ਕਰਾਈ ਜਾਂਦੀ ਹੈ ਇਸ ਜੀਤੋਂ ਤੇ ਨਾਲ ਹੀ ਵਾਰਨਿੰਗ ਦਿੱਤੀ ਜਾਂਦੀ ਹੈ ਕਿ ਅੱਗੇ ਤੋਂ ਅਗਰ ਉਹਨਾਂ ਨੇ ਇਹ ਕਾਰਵਾਈ ਕੀਤੀ ਤਾਂ ਉਹਨਾਂ ਦੇ ਖਿਲਾਫ ਪੇਰੈਂਟਸ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ ਤੇ ਉਹਨਾਂ ਦੀ ਚਨਾਕਤ ਹੈ ਅਸੀਂ ਇਹ ਜਿਹੜੇ ਗਟੂਆ ਰਿਕਵਰ ਕਰ ਰਹੇ ਆ ਜਿੱਤੋਂ ਲੈ ਕੇ ਆਉਂਦੇ ਆ ਉਹਨਾਂ ਦੁਕਾਨਦਾਰਾਂ ਨੂੰ ਅਸੀਂ ਕਾਬੂ ਕਰਕੇ ਤੇ ਵਕ ਵਕ ਰਿਕਵਰੀਆਂ ਕੀਤੀਆਂ ਨੇ ਤੇ ਮੇਰੀ ਰੋਕਾ ਕਰੇ ਇਹ ਭੀਲਾ ਵੀ ਤੁਸੀਂ ਆਪਣੀ ਰਵਾਇਤੀ ਲੋੜ ਦੇ ਨਾਲ ਚੋਂ ਪੂਰੇ ਕਰੋ ਇਹ ਚੈਨਲ ਡੋਰ ਤੋਂ ਤੌਬਾ ਕਰੂਗਾ